ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ, ਉਹ ਵਿਸ਼ਾ ਵਿਵਾਦਿਤ ਵਿਸ਼ਾ ਹੈ। ਕੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਕਿਸੇ ਦੂਜੇ ਗ੍ਰੰਥ ਨੂੰ ਬਿਠਾਇਆ ਜਾ ਸਕਦਾ ਹੈ? ਉਹਦਾ ਪ੍ਰਕਾਸ਼ ਕੀਤਾ ਜਾ ਸਕਦਾ ਹੈ? ਇਹਦੇ ਮੈਂ ਦੋ ਚਾਰ ਨੁਕਤੇ, ਉਦਾਹਰਨਾਂ ਤੁਹਾਡੇ ਸਾਹਮਣੇ ਰੱਖਣੀਆਂ ਚਾਹੁੰਦਾ। ਉਮੀਦ ਕਰਾਂਗਾ ਦਿਆਨਤਦਾਰੀ, ਇਮਾਨਦਾਰੀ ਦੇ ਨਾਲ ਸੁਣਿਓ ਤੇ ਫੈਸਲਾ ਕਰਿਓ, ਜੋ ਮੈਂ ਕਿਹਾ ਉਹਦੇ ਅੰਦਰ ਕਿਧਰੇ ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਹੈ ਜਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਸੋਭਾ ਹੈ। ਖੈਰ, ਆਰੰਭ ਕਰਦੇ ਹਾਂ। ਜਦੋਂ ਆਮ ਵੇਹਨੇ ਹਾਂ ਵੀ ਡੇਰੇਵਾਦ ਬਹੁਤ ਭਖਿਆ ਹੋਇਆ ਹੈ, ਜਦੋਂ ਕੋਈ ਆਮ ਡੇਰੇਦਾਰ ਮਰ ਜਾਂਦਾ ਹੈ, ਕੋਈ ਆਮ ਪਖੰਡੀ ਸਾਧ ਮਰ ਜਾਂਦਾ ਹੈ, ਉਹਦੇ ਮਰਨ ਤੋਂ ਬਾਅਦ, ਉਹਦੇ ਜਾਣ ਤੋਂ ਬਾਅਦ ਉਹਨੂੰ ਮੰਨਣ ਵਾਲੇ ਪੈਰੋਕਾਰ, ਉਹਨਾਂ ਨੂੰ ਮੰਨਣ ਵਾਲੀ ਸੰਗਤ, ਉਹ ਇਕੱਠੇ ਹੁੰਦੇ ਨੇ। ਇੱਕ ਦਿਨ ਨਿਯੁਕਤ ਕੀਤਾ ਜਾਂਦਾ ਹੈ, ਭੋਗ ਵਾਲਾ ਦਿਨ ਜਿਹੜਾ ਹੁੰਦਾ ਹੈ, ਉਹ 'ਤੇ ਉਹਦੇ ਸੇਵਾਦਾਰਾਂ ਦੇ ਵਿੱਚੋਂ ਕਿਸੇ ਇੱਕ ਸੇਵਾਦਾਰ ਨੂੰ ਚੁਣ ਕੇ ਤੇ ਸਾਰੀ ਸੰਗਤ ਵੱਲੋਂ, ਜਿਹੜੀ ਉਹਨਾਂ ਦੀ ਮੰਨਣ ਵਾਲੀ ਸੰਗਤ ਹੈ, ਸਿੱਖ ਸੰਗਤ ਨਹੀਂ, ਉਹਨਾਂ ਦੀ ਮੰਨਣ ਵਾਲੀ ਸੰਗਤ ਵੱਲੋਂ ਉਸ ਚੁਣੇ ਹੋਏ ਨੁਮਾਇੰਦੇ ਦੇ ਸਿਰ ਦੇ ਉੱਤੇ ਪੱਗ ਰੱਖ ਦਿੱਤੀ ਜਾਂਦੀ ਹੈ। ਇਹ ਗੱਲ ਵੱਖਰੀ ਹੈ ਵੀ ਪੱਗ ਦੇ ਮਗਰ ਝਗੜੇ ਬੜੇ ਹੁੰਦੇ ਨੇ, ਕਲੇਸ਼ ਬੜਾ ਪੈਂਦਾ ਹੈ, ਅੰਦਰੋਂ ਅੰਦਰੀ ਕਈ ਗਾਂਠ ਸਾਂਠ ਹੁੰਦੀ ਹੈ, ਪਰ ਚਲੋ ਇੱਕ ਨਤੀਜੇ ਤੇ ਪਹੁੰਚ ਜਾਂਦੇ ਨੇ ਵੀ ਪੱਗ ਏ ਨੂੰ ਮਿਲੇ ਜਾਂ ਪੱਗ ਬੀ ਨੂੰ ਮਿਲੇ ਜਾਂ ਸੀ ਨੂੰ ਮਿਲੇ। ਜਿਹਨੂੰ ਪੱਗ ਮਿਲ ਜਾਂਦੀ ਹੈ, ਉਹ ਆਪਣੇ ਆਪ ਨੂੰ ਵੱਡੇ ਸੰਤ ਦੀ ਜਗ੍ਹਾ ਦੇ ਉੱਤੇ ਰੱਖਦਾ ਹੈ, ਆਪਣੇ ਆਪ ਨੂੰ ਵੱਡਾ ਦੂਜਿਆਂ ਨਾਲੋਂ ਮੰਨਣਾ ਸ਼ੁਰੂ ਕਰ ਦਿੰਦਾ ਹੈ। ਇਹ ਉਹਦਾ ਆਪਣਾ ਮੰਨਣਾ ਹੈ। ਉਹਨਾਂ ਦੇ ਮੰਨਣ ਵਾਲੇ ਪੈਰੋਕਾਰ, ਉਹਨਾਂ ਦੇ ਮੰਨਣ ਵਾਲੇ ਸੇਵਾਦਾਰ ਵੀ ਇਹੀ ਸੋਚ ਪਾਲਦੇ ਨੇ। ਉਹ ਵੀ ਕਹਿੰਦੇ ਨੇ ਵੀ ਇਸ ਬਾਬੇ ਨੂੰ ਪੱਗ ਮਿਲ ਗਈ ਵੱਡੇ ਬਾਬੇ ਦੀ, ਹੁਣ ਇਹ ਸਾਨੂੰ ਵੱਡਾ ਬਾਬਾ ਹੀ ਦਿਸਦਾ ਹੈ। ਵੱਡੇ ਬਾਬੇ ਦਾ ਰੂਪ ਉਹਦੇ ਵਿੱਚੋਂ ਵੇਂਹਦੇ ਨੇ, ਵੱਡੇ ਬਾਬੇ ਨੂੰ ਮੰਨਦੇ ਨੇ। ਨਿੱਕੇ ਦੀ ਪੂਜਾ ਹੁੰਦੀ ਏ, ਪ੍ਰਤਿਸ਼ਠਾ ਚੱਲਦੀ ਏ, ਸਭ ਕੁਝ ਚੱਲਦਾ ਹੈ। ਉਹਦੇ ਨਾ ਕੋਈ ਬਰਾਬਰ ਬਹਿੰਦਾ ਹੈ, ਨਾ ਕੋਈ ਬਰਾਬਰ ਖਲੋਂਦਾ ਹੈ, ਨਾ ਕੋਈ ਉਹਦੀ ਗੱਲ ਨੂੰ ਮੋੜਨ ਦਾ ਯਤਨ ਕਰਦਾ ਹੈ। ਤੇ ਸਾਰਿਆਂ ਦੇ ਮਨ ਦੇ ਅੰਦਰ ਇੱਕੋ ਹੀ ਸੋਚ ਕੰਮ ਕਰਦੀ ਹੈ ਜੀ, ਇਹਦੇ ਕੋਲ ਵੱਡਿਆਂ ਮਹਾਂਪੁਰਸ਼ਾਂ ਦੀ ਪੱਗ ਹੈ, ਪਖੰਡੀ ਸਾਧ ਦੀ ਪੱਗ ਹੈ। ਉਹ ਕਹਿੰਦੇ ਨੇ ਮਹਾਂਪੁਰਸ਼, ਮੈਂ ਤੇ ਇਹ ਕਹਾਂਗਾ ਪਖੰਡੀ ਸਾਧ ਦੀ ਪੱਗ ਹੈ। ਖੈਰ, ਇੱਕ ਵਿਸ਼ਾ ਵੱਖਰਾ ਹੈ। ਸਾਰੇ ਉਹਨੂੰ ਮੰਨਦੇ ਨੇ ਔਰ ਬਾਖੂਬੀ ਢੰਗ ਦੇ ਨਾਲ ਮੰਨਦੇ ਨੇ। ਅਗਰ ਆਮ ਤੋਂ ਆਮ ਬੰਦੇ ਵੱਲੋਂ ਮਿਲੀ ਹੋਈ ਪੱਗ ਦੀ ਇੰਨੀ ਰਿਸਪੈਕਟ ਹੈ, ਇੰਨੀ ਕਦਰ ਹੈ ਵੀ ਜਿਹਨੂੰ ਪੱਗ ਮਿਲੀ ਉਹਦੇ ਬਰਾਬਰ ਕੋਈ ਬਹਿੰਦਾ ਨਹੀਂ, ਉਹਦੀ ਗੱਲ ਨੂੰ ਮੋੜਦਾ ਨਹੀਂ, ਉਹਦੇ ਪਲੰਘ ਦੇ ਉੱਤੇ ਨਹੀਂ ਬਹਿੰਦਾ, ਉਹਦੇ ਨਾਲ ਹੋ ਕੇ ਨਹੀਂ ਕੋਈ ਚੱਲਦਾ, ਇਹਨੂੰ ਵੱਡਿਆਂ ਵੱਲੋਂ ਪੱਗ ਮਿਲੀ। ਪਰ ਜਿਹਨੂੰ ਗੁਰੂ ਗੋਬਿੰਦ ਸਿੰਘ ਵੱਲੋਂ ਪੱਗ ਮਿਲੀ ਹੋਵੇ, ਧੰਨ ਗੁਰੂ ਗੋਬਿੰਦ ਸਿੰਘ ਦੀ ਗੱਦੀ ਦੇ ਉੱਤੇ ਜੋ ਬਿਰਾਜਮਾਨ ਹੋਵੇ, ਤੇ ਜਿਹਨੂੰ ਗੱਦੀ ਦਿੱਤੀ ਵੀ ਖੁਦ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਦਿੱਤੀ ਹੋਵੇ, ਉਹਦੀ ਪੱਗ ਦੀ ਇੰਨੀ ਤੋਹੀਨ ਕਿਉਂ? ਉਹਦੀ ਇੰਨੀ ਬੇਕਦਰੀ ਕਿਉਂ? ਗੁਰੂ ਗ੍ਰੰਥ ਸਾਹਿਬ ਜੀ ਨੂੰ ਪੱਗ ਮਿਲੀ, ਮਿਲੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ, ਗੁਰੂ ਗ੍ਰੰਥ ਸਾਹਿਬ ਜੀ ਨੂੰ ਗੱਦੀ ਮਿਲੀ, ਮਿਲੀ ਦਸਮ ਪਾਤਸ਼ਾਹ ਵੱਲੋਂ, ਤੇ ਫੇਰ ਚੁੱਕ ਕੇ ਉਹਦੇ ਬਰਾਬਰ ਕਦੇ ਦੂਜਾ, ਕਦੇ ਤੀਜਾ, ਕਦੇ ਦਸਮ, ਕਦੇ ਸਰਬਲੋਹ, ਕਦੇ ਦੂਜਾ, ਇਸ ਤਰ੍ਹਾਂ ਕਈ ਗ੍ਰੰਥ ਚੁੱਕ ਚੁੱਕ ਕੇ ਉਹਦੇ ਬਰਾਬਰ ਲਿਆਉਣ ਦਾ ਕੋਝਾ ਯਤਨ ਕਿਉਂ? ਕੀ ਇਹ ਤੁਹਾਡੀ ਨਾ ਸਮਝੀ ਹੈ ਜਾਂ ਕੋਈ ਚਾਲ ਹੈ? ਇਸ ਤੋਂ ਅੱਗੇ ਇੱਕ ਨੁਕਤਾ ਮੈਂ ਹੋਰ ਤੁਹਾਡੇ ਸਾਹਮਣੇ ਲਿਆਉਣਾ। ਇੱਕ ਰਸਮ ਬਣ ਕੇ ਰਹਿ ਗਈ ਵੀ ਪਿਓ ਦੇ ਮਰਨ ਤੋਂ ਬਾਅਦ ਪਿਓ ਦੀ ਪੱਗ ਉਹਦੇ ਪੁੱਤਰ ਨੂੰ ਮਿਲਦੀ ਹੈ, ਪਰ ਇਹਦੇ ਪਿੱਛੇ ਨਾ ਇੱਕ ਰਾਜ ਹੁੰਦਾ ਸੀ, ਇਹਦੇ ਪਿੱਛੇ ਨਾ ਇੱਕ ਲੌਜਿਕ ਹੁੰਦਾ ਸੀ। ਤੇ ਲੌਜਿਕ ਇਹ ਹੁੰਦਾ ਸੀ ਵੀ ਪਰਿਵਾਰ ਦੇ ਅੰਦਰੋਂ ਜਿਹੜਾ ਵੱਡਾ ਪੁੱਤ ਹੋਣਾ, ਵੱਡੇ ਪੁੱਤ ਨੂੰ ਪਿਓ ਦੇ ਮਰਨ ਤੋਂ ਬਾਅਦ, ਜਾਣ ਤੋਂ ਬਾਅਦ ਪੱਗ ਦਿੱਤੀ ਜਾਣੀ ਤੇ ਮੰਨਿਆ ਇਹ ਜਾਣਾ ਵੀ ਅੱਜ ਤੋਂ ਬਾਅਦ ਪਿਓ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਹੁਣ ਵੱਡਾ ਭਾਈ ਸੰਭਾਲੇਗਾ। ਵੱਡੇ ਭਰਾ ਦੇ ਸਿਰ ਦੇ ਉੱਤੇ ਨੇ, ਸਾਰੀਆਂ ਜ਼ਿੰਮੇਵਾਰੀਆਂ ਇਹ ਸੰਭਾਲੇਗਾ, ਇਹਦੇ ਸਿਰ ਦੇ ਉੱਤੇ ਨੇ। ਤੇ ਸਾਰਾ ਜਿਹੜਾ ਬਾਕੀ ਦਾ ਪਰਿਵਾਰ ਸੀ, ਛੋਟੇ ਭਰਾ ਸਨ, ਭੈਣਾਂ ਸਨ, ਇੱਥੋਂ ਤੱਕ ਕਿ ਮਾਂ ਵੀ ਉਸ ਵੱਡੇ ਭਰਾ ਦੀ ਇੱਜ਼ਤ ਕਰਦੇ ਸਨ, ਉਹਦੀ ਗੱਲ ਨੂੰ ਮੰਨਦੇ ਸਨ, ਉਹਨੂੰ ਪੁੱਛ ਕੇ ਚੱਲਦੇ ਸਨ। ਕਿਉਂ? ਕਿਉਂਕਿ ਇਹਦੇ ਕੋਲ ਬਾਪੂ ਦੀ ਪੱਗ ਹੈ। ਤੇ ਜਿਹਦੇ ਕੋਲ ਗੁਰੂ ਗੋਬਿੰਦ ਸਿੰਘ ਦੀ ਪੱਗ ਹੋਵੇ, ਉਹਦੀ ਗੱਲ ਤੁਸੀਂ ਕਿਉਂ ਨਹੀਂ ਮੰਨਦੇ? ਉਹਦੇ ਬਰਾਬਰ ਚੁੱਕ ਚੁੱਕ ਕੇ ਲਿਆ ਲਿਆ ਕੇ ਦੂਜੇ ਨੂੰ ਬਿਠਾਉਣ ਦਾ ਕੋਝਾ ਯਤਨ ਕਿਉਂ ਕਰਦੇ ਆ? ਕੀ ਚਾਲ ਹੋ ਸਕਦੀ? ਇਸ ਤੋਂ ਅੱਗੇ ਚੱਲਦੇ ਆ। ਮੰਨ ਲਓ ਕਿਸੇ ਆਫਿਸ ਦੇ ਅੰਦਰ ਕੋਈ ਕਲਰਕ ਆਪਣੀ ਸੀਟ ਤੋਂ ਰਿਟਾਇਰ ਹੋ ਗਿਆ ਹੈ। ਉਹਦੀ ਸੀਟ ਦੇ ਉੱਤੇ ਜਿਹੜਾ ਨਵਾਂ ਕਲਰਕ ਆਉਂਦਾ ਹੈ, ਨਵਾਂ ਅਹੁਦੇਦਾਰ ਆਉਂਦਾ ਹੈ, ਉਹਨੂੰ ਪੂਰਾ ਅਖਤਿਆਰ ਹੁੰਦਾ ਹੈ ਬਈ ਉਹ ਆਪਣੀ ਜ਼ਿੰਮੇਵਾਰੀ ਨੂੰ ਨਿਭਾਵੇ ਤੇ ਬਾਖੂਬੀ ਢੰਗ ਦੇ ਨਾਲ ਨਿਭਾਵੇ। ਉਹ ਘੱਟ ਪੜ੍ਹਿਆ ਹੈ, ਵੱਧ ਪੜ੍ਹਿਆ ਹੈ, ਤਜਰਬਾ ਘੱਟ ਹੈ, ਤਜਰਬਾ ਵੱਧ ਹੈ, ਪਰ ਵੱਡਾ ਆ ਰਿਹਾ ਹੈ, ਪੜ੍ਹਿਆ ਲਿਖਿਆ ਆ ਰਿਹਾ ਹੈ, ਛੋਟਾ ਆ ਰਿਹਾ ਹੈ, ਉਹਦੇ ਕਲਰਕ ਦੇ ਸਿਗਨੇਚਰ ਤੋਂ ਬਿਨਾਂ ਗੱਲ ਅੱਗੇ ਨਹੀਂ ਤੁਰਦੀ। ਉਹ ਕਹਿੰਦੇ ਨੇ ਉਹਦਾ ਰਾਈਟ ਹੈ, ਉਹਦਾ ਹੱਕ ਹੈ, ਫਲਾਣਾ ਸਾਈਨ ਕਰੇਗਾ, ਫਾਈਲ ਉੱਥੋਂ ਦੀ ਹੋ ਕੇ ਅੱਗੇ ਤੁਰੇਗੀ, ਵਰਨਾ ਨਹੀਂ ਤੁਰੇਗੀ, ਪਹਿਲਾਂ ਉਹਦੇ ਸਾਈਨ ਕਰਾ ਕੇ ਲਿਆਓ। ਇੱਕ ਕਲਰਕ ਦੀ ਵੀ ਇੰਨੀ ਜ਼ਿੰਮੇਵਾਰੀ ਸਮਝੀ ਜਾ ਰਹੀ ਹੈ, ਤੇ ਜਿਹਨੂੰ ਗੁਰੂ ਗੋਬਿੰਦ ਸਿੰਘ ਵੱਲੋਂ ਗੱਦੀ ਮਿਲੀ, ਉਹਦੀ ਜ਼ਿੰਮੇਵਾਰੀ ਕੀ ਤੁਸੀਂ ਸਮਝਦੇ ਹੋ? ਆਪਣੇ ਮਨਾਂ ਦੇ ਅੰਦਰ ਆਪੇ ਹੀ ਸੋਚ ਲਿਆ ਜੇ। ਇਸ ਤੋਂ ਅੱਗੇ ਮੈਂ ਹੋਰ ਇੱਕ ਗੱਲ ਕਰ ਦਿੰਦਾ। ਕੋਈ ਐਸਪੀ ਜਾਂ ਡੀਸੀ, ਇਹਨਾਂ ਨੂੰ ਸ਼ਹਿਰ ਦੇ ਮਾਲਕ ਮੰਨਿਆ ਜਾਂਦਾ ਹੈ। ਕੋਈ ਐਸਪੀ ਆਉਂਦਾ ਹੈ, ਕੋਈ ਡੀਸੀ ਆਉਂਦਾ ਹੈ, ਉਹਦੀ ਜਗ੍ਹਾ ਦੇ ਉੱਤੇ ਕੋਈ ਨਵਾਂ ਆ ਜਾਂਦਾ ਹੈ, ਨਿਯੁਕਤ ਹੋ ਕੇ ਆ ਜਾਂਦਾ ਹੈ ਸਰਕਾਰ ਵੱਲੋਂ। ਹੁਣ ਉਹ ਜਿਹੜਾ ਸਰਕਾਰ ਵੱਲੋਂ ਨਿਯੁਕਤ ਹੋਇਆ ਨਵਾਂ ਡੀਸੀ ਆਉਂਦਾ ਹੈ, ਨਵਾਂ ਕਲੈਕਟਰ ਆਉਂਦਾ ਹੈ, ਸਾਰਾ ਸ਼ਹਿਰ ਉਹਦੇ ਹੁਕਮ ਨੂੰ ਮੰਨਦਾ ਹੈ ਔਰ ਉਹਨੂੰ ਹੁਕਮ ਲਾਗੂ ਕਰਨਾ ਆਉਂਦਾ ਹੈ। ਜੇ ਕੋਈ ਨਾ ਮੰਨੇ, ਉਹ ਡੰਡੇ ਦੇ ਨਾਲ, ਜ਼ੋਰ ਦੇ ਨਾਲ, ਬਾਈ ਲਾ ਮਨਾਉਣਾ ਜਾਣਦਾ ਹੈ। ਉਹਦੀ ਗੱਲ ਨੂੰ ਤੁਸੀਂ ਮੰਨ ਲੈਂਦੇ ਹੋ, ਚਾਹੁੰਦਿਆਂ ਜਾਂ ਨਾ ਚਾਹੁੰਦਿਆਂ।
ਪਰ ਜਿਹਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜ਼ਿੰਮੇਵਾਰੀ ਦਿੱਤੀ ਵੀ ਅੱਜ ਤੋਂ ਬਾਅਦ ਮੇਰੀ ਜਗ੍ਹਾ ਤੇ ਆਹ ਗੁਰੂ ਹੋਏਗਾ ਗੁਰੂ ਗ੍ਰੰਥ ਸਾਹਿਬ, ਉਹਦੀ ਗੱਲ ਮੰਨਣ ਲੱਗਿਆਂ ਤੁਹਾਡੇ ਕੋਲ 500 ਤਰਕ ਨੇ, ਹਜ਼ਾਰਾਂ ਤਰਕ ਨੇ। ਨਹੀਂ, ਇਹਦੀ ਨਹੀਂ ਮੰਨਣੀ, ਦਸਮ ਦੀ ਮੰਨਾਂਗੇ। ਇਹਦੀ ਨਹੀਂ ਮੰਨਣੀ, ਸੂਰਜ ਪ੍ਰਕਾਸ਼ ਦੀ ਮੰਨਾਂਗੇ। ਇਹਦੀ ਨਹੀਂ ਮੰਨਣੀ, ਸਰਬਲੋਹ ਦੀ ਮੰਨਾਂਗੇ। ਭਾਵੇਂ ਉਹਦੀ ਗੱਲ ਗੁਰੂ ਗ੍ਰੰਥ ਸਾਹਿਬ ਜੀ ਦੇ ਬਿਲਕੁਲ ਉਲਟ ਹੀ ਜਾ ਰਹੀ ਹੋਵੇ। ਚਲੋ ਮੈਂ ਇੱਕ ਹੋਰ ਉਦਾਹਰਨ ਤੁਹਾਡੇ ਸਾਹਮਣੇ ਰੱਖ ਦਿਆਂ। ਗ੍ਰਹਿਸਤੀ ਹੋਣ ਦੇ ਨਾਤੇ ਹਰ ਘਰ ਦੇ ਅੰਦਰ ਧੀਆਂ ਦਾ ਜਨਮ ਹੁੰਦਾ ਹੈ, ਧੀਆਂ ਹੁੰਦੀਆਂ ਨੇ, ਭੈਣਾਂ ਹੁੰਦੀਆਂ ਨੇ, ਮਾਵਾਂ ਹੁੰਦੀਆਂ ਨੇ, ਔਰਤ ਜਾਮਾ ਹੁੰਦਾ ਹੈ। ਨਿਰੰਕਾਰ ਕਰੇ ਸਾਰਿਆਂ ਦੇ ਸੁਹਾਗ ਸੁੱਖ ਸ਼ਾਂਤ ਵਸਦੇ ਰਹਿਣ, ਹੱਸਦੇ ਰਹਿਣ। ਪਰ ਮੰਨ ਲਓ ਕਿਸੇ ਸੁਹਾਗਣ ਦਾ ਪਤੀ ਰੁਖਸਤ ਹੋ ਜਾਂਦਾ ਹੈ, ਚਲਾ ਜਾਂਦਾ ਹੈ, ਪਰਿਵਾਰ ਵਾਲੇ ਇਕੱਠੇ ਹੋ ਕੇ ਉਹਦਾ ਵਿਆਹ ਦੂਜੇ ਥਾਂ ਦੇ ਉੱਤੇ ਕਰ ਦਿੰਦੇ ਨੇ। ਹੁਣ ਉਹ ਜਿਹਦੇ ਨਾਲ ਦੂਜੇ ਥਾਂ ਦੇ ਉੱਤੇ ਵਿਆਹੀ ਜਾਂਦੀ ਹੈ ਨਾ, ਉਹ ਸੁਹਾਗਣ ਦੇ ਉੱਤੇ ਹਰ ਕਿਸਮ ਦਾ ਹੱਕ ਉਹਦਾ ਬਣਦਾ ਹੈ, ਜਣੇ ਖਣੇ ਦਾ ਹੱਕ ਨਹੀਂ ਬਣਦਾ, ਕਿਉਂਕਿ ਵਿਆਹੀ ਉਹਦੇ ਨਾਲ ਗਈ, ਜਗ੍ਹਾ ਉਹਨੂੰ ਮਿਲੀ ਹੈ। ਤੇ ਜਿਹਨੂੰ ਗੁਰੂ ਗੋਬਿੰਦ ਸਿੰਘ ਵਾਲੀ ਜਗ੍ਹਾ ਮਿਲੀ ਹੈ ਨਾ, ਉਹਦੀ ਗੱਲ ਨੂੰ ਮੰਨਣਾ, ਉਹਦੇ ਅੱਗੇ ਝੁਕਣਾ, ਉਹਦੇ ਹੁਕਮ ਨੂੰ ਮੰਨਣਾ, ਇਹ ਤੁਹਾਡੀ ਸਾਰਿਆਂ ਦੀ ਇਖਲਾਕੀ ਜ਼ਿੰਮੇਵਾਰੀ ਬਣ ਜਾਂਦੀ। ਇਸ ਤੋਂ ਅੱਗੇ ਇੱਕ ਮੈਂ ਨੁਕਤਾ ਹੋਰ ਤੁਹਾਡੇ ਸਾਹਮਣੇ ਰੱਖ ਦਿੰਦਾ। ਪਾਤਸ਼ਾਹ ਦੇ ਬਰਾਬਰ ਕੋਈ ਦੇਸ਼ ਦਾ ਬਾਦਸ਼ਾਹ ਹੋਵੇ, ਬਾਦਸ਼ਾਹ ਦੇ ਬਰਾਬਰ ਕਦੇ ਤਖਤ ਦੇ ਉੱਤੇ ਦੂਜਾ ਬਾਦਸ਼ਾਹ ਨਹੀਂ ਬਹਿੰਦਾ। ਭਾਵੇਂ ਉਹ ਤੁਸੀਂ ਵੋਟਾਂ ਦੇ ਜ਼ਰੀਏ ਚੁਣ ਕੇ ਉੱਥੇ ਬਿਠਾਇਆ ਹੋਵੇ ਜਾਂ ਪਿੱਛੇ ਰਹਿ ਚੁੱਕਿਆ ਸਮਾਂ, ਜਿਹਨੂੰ ਡਿਕਟੇਟਰਸ਼ਿਪ ਦਾ ਸਮਾਂ ਕਹਿੰਦੇ ਸਨ, ਜਿਹੜਾ ਹੁਕਮਰਾਨ ਹੁੰਦਾ ਸੀ ਨਾ, ਹੁਕਮਰਾਨ ਦੀ ਗੱਲ ਨੂੰ ਹੀ ਮੰਨਿਆ ਜਾਂਦਾ ਸੀ, ਪੂਜਿਆ ਜਾਂਦਾ ਸੀ, ਸਲਾਮ ਕੀਤੀ ਜਾਂਦੀ ਸੀ, ਉਹਦੀ ਜਗ੍ਹਾ ਦੇ ਉੱਤੇ ਕਿਸੇ ਦੂਜੇ ਨੂੰ ਨਹੀਂ ਬਿਠਾਇਆ ਜਾਂਦਾ। ਕੋਈ ਦੁਨੀਆ ਦੇ ਅੰਦਰ ਤਖਤ ਇੱਦਾਂ ਦਾ ਨਹੀਂ ਹੋਇਆ ਵੀ ਇੱਕ ਤਖਤ ਹੋਵੇ ਤੇ ਹੁਕਮਰਾਨ ਦੋ ਦੋ ਹੋਣ, ਤੇ ਉਹ ਵੀ ਹੁਕਮਰਾਨ ਉਹ ਵੀ ਇੱਕ ਸੱਜੇ ਨੂੰ ਤੋਰਦਾ ਹੋਵੇ ਤੇ ਖੱਬੇ ਨੂੰ ਤੋਰਦਾ ਹੋਵੇ। ਪਰ ਇਹਨੂੰ ਸਿੱਖਾਂ ਦਾ ਭੋਲਾਪਨ ਕਹੀਏ, ਸਿੱਖਾਂ ਦੀ ਨਾਸਮਝੀ ਕਹੀਏ, ਜਾਂ ਆਮ ਲੋਕਾਂ ਦਾ ਸ਼ਾਤਰ ਦਿਮਾਗ ਕੰਮ ਕਰਦਾ ਹੋਇਆ ਕਹੀਏ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਉਸੇ ਤਖਤ ਦੇ ਉੱਤੇ ਚੁੱਕ ਕੇ ਦੂਜੇ ਗ੍ਰੰਥ ਨੂੰ ਬਿਠਾਇਆ ਗਿਆ। ਇੱਕ ਦੀ ਸੋਚ ਇੱਧਰ ਨੂੰ ਲੈ ਕੇ ਜਾ ਰਹੀ, ਇੱਕ ਦੀ ਸੋਚ ਇੱਧਰ ਨੂੰ ਲੈ ਕੇ ਜਾ ਰਹੀ, ਬਿਲਕੁਲ ਉਲਟ, 100% ਉਲਟ ਗੁਰੂ ਗ੍ਰੰਥ ਸਾਹਿਬ ਜੀ ਦੇ ਸੋਚ ਜਾ ਰਹੀ ਹੈ ਦਸਮ ਗ੍ਰੰਥ ਦੀ। ਉਹਦਾ ਅਕਾਲ ਹੋ ਰਿਹਾ, ਉਹਦਾ ਅਕਾਲ ਹੋ ਰਿਹਾ, ਉਹਦਾ ਜੰਮਣਾ ਮਰਨਾ ਹੋ ਰਿਹਾ, ਉਹਦਾ ਜੰਮਣਾ ਮਰਨਾ ਹੋ ਰਿਹਾ। ਖੈਰ, ਸਾਰਾ ਇਹ ਗੱਲ ਇੱਕ ਵਿਸ਼ਾ ਵੱਖਰਾ ਹੈ। ਦੋਵਾਂ ਦੀ ਸੋਚ ਵੱਖਰੀ ਤੇ ਤਖਤ ਇੱਕ ਦੇ ਉੱਤੇ ਬਿਠਾਇਆ ਜਾ ਰਿਹਾ ਹੈ। ਇੱਕ ਗੱਲ ਮੈਂ ਇੱਥੇ ਹੋਰ ਕਰ ਦਿਆਂ, ਕਦੀ ਕਦੀ ਇਹ ਗੱਲ ਕਹਿ ਦਿੰਦੇ ਨੇ, ਵੇਖੋ ਜੀ, ਇੱਕ ਘਰ ਦੇ ਅੰਦਰ ਪਿਓ ਹੁੰਦਾ ਹੈ, ਇੱਕ ਘਰ ਦੇ ਅੰਦਰ ਚਾਚਾ ਹੁੰਦਾ ਹੈ। ਮੈਂ ਕਈ ਵਾਰੀ ਇਹ ਗੱਲ ਕਰ ਚੁੱਕਾ ਵੀ ਚਾਚਾ ਸੋਹਣਾ ਹੋਵੇ, ਸੁਨੱਖਾ ਹੋਵੇ, ਉੱਚਾ ਲੰਮਾ ਹੋਵੇ, ਪੜ੍ਹਿਆ ਲਿਖਿਆ ਹੋਵੇ, ਕੁਛ ਵੀ ਹੋਵੇ, ਅਮੀਰ ਹੋਵੇ, ਕੁਛ ਵੀ ਹੋਵੇ, ਪਰ ਜਿਹੜੀ ਜਗ੍ਹਾ ਪਿਓ ਦੀ ਹੈ ਨਾ, ਪਿਓ ਦੀ ਰਾਖਵੀਂ ਜਗ੍ਹਾ ਦੇ ਉੱਤੇ ਕੋਈ ਦੂਜਾ ਆਉਣ ਦਾ, ਬਹਿਣ ਦਾ, ਸੌਣ ਦਾ ਹੱਕ ਨਹੀਂ ਰੱਖਦਾ। ਜੇ ਤੁਸੀਂ ਪਿਓ ਦੀ ਜਗ੍ਹਾ ਕਿਸੇ ਦੂਜੇ ਨੂੰ ਦੇ ਰਹੇ ਹੋ, ਖੈਰ ਮੈਂ ਹੁਣੇ ਗੱਲ ਕਰ ਰਿਹਾ ਸਾਂ ਵੀ ਚਾਚਾ ਭਾਵੇਂ ਸੁੰਦਰ ਹੋਵੇ, ਲੰਮਾ ਹੋਵੇ, ਪੜ੍ਹਿਆ ਹੋਵੇ, ਇੱਧਰ ਜਿਹੜਾ ਸਾਡਾ ਪਿਓ ਹੋਵੇ, ਉਹ ਪਿਓ ਦੇ ਅੰਦਰ ਔਗਣ ਕੋਈ ਨਹੀਂ, ਪਿਓ ਦੇ ਅੰਦਰ ਕਾਲਖ ਕੋਈ ਨਹੀਂ, ਪਿਓ ਦੇ ਅੰਦਰ ਦਾਗ ਕੋਈ ਨਹੀਂ, ਪਿਓ ਦਾ ਇੱਕ ਇੱਕ ਬਚਨ ਸਿਰ ਝੁਕਾਉਣ ਨੂੰ ਦਿਲ ਕਰਦਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦਾ ਬਚਨ। ਐਸੇ ਪਿਓ ਦੇ ਬਰਾਬਰ ਚੱਕ ਕੇ ਤੁਸੀਂ ਕਦੀ ਚਾਚਾ ਬਹਾ ਦਿੰਦੇ ਹੋ, ਕਦੇ ਤਾਇਆ ਬਹਾ ਦਿੰਦੇ ਹੋ, ਜਿਨ੍ਹਾਂ ਦੀ ਸੋਚ ਹੀ ਪਿਓ ਦੇ ਨਾਲ ਨਹੀਂ ਰਲਦੀ। ਫਿਰ ਇਹ ਤੁਹਾਡੀ ਚਲਾਕੀ ਕਹੀਏ, ਨਾ ਸਮਝੀ ਕਹੀਏ, ਜਾਂ ਤੁਸੀਂ ਕਿਸੇ ਦਾ ਹੱਥ ਠੋਕਾ ਬਣ ਗਏ ਹੋ ਇਹ ਕਹੀਏ, ਤੁਸੀਂ ਵਰਤੇ ਜਾ ਰਹੇ ਹੋ ਇਹ ਕਹੀਏ। ਤੇ ਅਖੀਰ ਤੇ ਮੈਂ ਇੱਕ ਗੱਲ ਕਹਿ ਦਿੰਦਾ ਵੀ ਕਦੀ ਕਦੀ ਤੁਸੀਂ ਵਰਤੇ ਜਾਂਦੇ ਹੋ, ਤੁਹਾਨੂੰ ਪਤਾ ਉਦੋਂ ਲੱਗਦਾ ਹੈ ਵੀ ਜਦੋਂ ਤੁਹਾਡੇ ਵਰਤਨ ਦੇ ਨਾਲ ਅਗਲਿਆਂ ਨੇ ਤੁਹਾਡਾ ਬਹੁਤ ਕੁਝ ਲੁੱਟ ਲਿਆ ਹੁੰਦਾ ਹੈ, ਖੋਹ ਲਿਆ ਹੁੰਦਾ ਹੈ। ਹੋਸ਼ ਨੂੰ ਹੱਥ ਮਾਰੋ। ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ, ਇੱਕ ਗੁਰੂ ਗ੍ਰੰਥ ਸਾਹਿਬ ਜੀ ਦੇ ਪੁਜਾਰੀ ਬਣੋ, ਬਾਕੀ ਕੂੜਾ ਕਰਕਟ ਲਾਹ ਕੇ ਗਲੋਂ ਸੁੱਟ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।